ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਲੋਕ ਜਿਹੜੇ ਨੇ ਉਹ ਸੀਵਰੇਜ ਦੀ ਸਮੱਸਿਆ ਤੋਂ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦਿਆਂ ਮੁਹੱਲਾ ਵਾਸੀ ਇਕੱਠੇ ਹੋਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਦਾਅਵੇ ਕਈ ਕੀਤੇ ਗਏ ਸਨ ਕਿ ਜਿਹੜੇ ਐਮਐਲਏ ਨੇ, ਵਿਧਾਇਕ ਨੇ, ਅਫਸਰ ਤੁਹਾਡੇ ਘਰਾਂ ਤੱਕ ਪਹੁੰਚਣਗੇ, ਪਰ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਸੀਵਰੇਜ ਦੀ ਸਮੱਸਿਆ ਪਿਛਲੇ 2 ਮਹੀਨਿਆਂ ਤੋਂ ਉਹ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ, ਪਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਉਹਨਾਂ ਦੇ ਵੱਲੋਂ ਵਾਰ-ਵਾਰ ਇਸ ਨੂੰ ਲੈ ਕੇ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਕੋਈ ਧਿਆਨ ਨਹੀਂ ਦਿੱਤਾ ਗਿਆ। ਜਦ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਕੋਈ ਵਿਧਾਇਕ ਇੱਥੇ ਪਹੁੰਚਿਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਵਿਧਾਇਕ ਨਾ ਤਾਂ ਇੱਥੇ ਸਾਰ ਲੈਣ ਆਉਂਦੇ ਨੇ ਤੇ ਨਾ ਹੀ ਉਹਨਾਂ ਦੀ ਸ਼ਿਕਾਇਤ ਤੇ ਕੋਈ ਕਾਰਵਾਈ ਹੁੰਦੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆਏ ਦਿਨ ਹੀ ਜਿਹੜੇ ਹਾਦਸੇ ਵੀ ਵਾਪਰ ਰਹੇ ਨੇ ਤੇ ਉੱਧਰ ਬੱਚੇ ਜਿਹੜੇ ਬਿਮਾਰ ਹੋ ਸਕਦੇ ਨੇ, ਕਿਉਂਕਿ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ। ਇਹਨਾਂ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਦੀਆਂ ਟੀਮਾਂ ਆਉਂਦੀਆਂ ਤਾਂ ਨੇ, ਘਰਾਂ ਦੇ ਵਿੱਚ ਜਿਹੜੇ ਪਾਣੀ ਦੇ ਸੈਂਪਲ ਲੈ ਕੇ ਘਰਾਂ ਦੇ ਵਿੱਚ ਤਾਂ ਜੁਰਮਾਨੇ ਕਰ ਦਿੱਤੇ ਜਾਂਦੇ ਨੇ, ਪਰ ਜਿਹੜਾ ਸੜਕਾਂ ਤੇ ਪਾਣੀ ਖੜਾ, ਇਸ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਮੈਂ ਡਾਕਟਰ ਵਿਜੇ ਨਾਗਪਾਲ, ਪਟਿਆਲਾ ਫਾਟਕ, ਆਵਾ ਬਸਤੀ। ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈਗੀ ਹੈ, 2 ਮਹੀਨੇ ਤੋਂ ਸੀਵਰੇਜ ਦੀ ਸਮੱਸਿਆ ਹੈਗੀ ਹੈ ਜੀ। ਕੋਈ ਸੁਣਵਾਈ ਨਹੀਂ ਹੈਗੀ ਹੈ, ਨਾ ਨਗਰ ਨਿਗਮ ਦੇ ਵਿੱਚ ਸੁਣਵਾਈ ਹੈਗੀ ਹੈ। ਐਮਸੀ ਸਾਹਿਬ ਜੋ ਸੁਰੇਸ਼ ਚੌਹਾਨ ਜੀ ਹੈ, ਬਥੇਰਾ ਜ਼ੋਰ ਲਾਉਂਦੇ ਹੈਗੇ ਆ, ਪਰ ਉਹਨਾਂ ਦੇ ਉੱਪਰ ਚੱਲਦੀ ਨਹੀਂ ਹੈ, ਸਿੱਧੀ ਗੱਲ ਹੈਗੀ ਹੈ ਜੀ। ਜੇ ਇਹਨਾਂ ਨੇ ਆਪਣਾ ਰਵੱਈਆ, ਅੱਜ ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਕਵਰੇਜ ਕਰਦੇ ਹੋ ਪੱਤਰਕਾਰ ਭਾਈ, ਤੁਸੀਂ ਵੀ ਕਵਰੇਜ ਕਰਦੇ ਹੋ, ਜਗ੍ਹਾ ਜਗ੍ਹਾ ਸੀਵਰੇਜ ਬੰਦ ਪਿਆ ਹੈਗਾ। ਬਹੁਤ ਵੱਡੀ ਸਮੱਸਿਆ ਹੈ ਲੋਕਾਂ ਨੂੰ। ਅਗਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ, ਕੁਝ ਸਾਲ ਹੀ ਰਹਿ ਗਿਆ, ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਲੋਕ ਸਬਕ ਸਿਖਾ ਦੇਣਗੇ, ਅਗਰ ਇਹਨਾਂ ਨੇ ਆਪਣਾ ਰਵੱਈਆ ਨਾ ਸੁਧਾਰਿਆ ਤਾਂ।
ਲੱਗਦਾ ਬੜੀਆਂ ਉਮੀਦਾਂ ਸੀ ਸਰਕਾਰ ਤੋਂ, ਬੜੀ ਜ਼ੋਰ ਸ਼ੋਰ ਨਾਲ ਲੋਕਾਂ ਨੇ ਬਣਾਈ ਸੀ ਸਰਕਾਰ ਤੇ ਹੁਣ ਜਿਹੜਾ ਹਾਲ ਉਹਦਾ ਮੁਤਾਬਕ।
ਉਹ ਤਾਂ ਹੈਗਾ ਹੀ ਹੈ ਜੀ, ਜਿਸ ਲੋਕਾਂ ਨੇ ਉਮੀਦ ਨਾਲ ਸਰਕਾਰ ਬਣਾਈ ਸੀਗੀ ਤੇ ਆਹ ਦੇਖ ਲਓ ਤੁਸੀਂ ਬੁਰਾ ਹਾਲ, ਕੋਈ ਸੁਣਵਾਈ ਨਹੀਂ, ਨਾ ਨਗਰ ਨਿਗਮ ਦੇ ਵਿੱਚ ਸੁਣਵਾਈ ਹੈ। ਗਿੱਲ ਸਾਹਿਬ ਦਾ ਇਹ ਹੈ ਵੀ ਐਮਐਲਏ ਇੱਧਰ ਕਦੇ ਉਹਨਾਂ ਨੇ ਗੇੜਾ ਹੀ ਨਹੀਂ ਮਾਰਿਆ।
ਇੱਕ ਸਿਹਤ ਵਿਭਾਗ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਸਿਹਤ ਵਿਭਾਗ ਦੀ ਕਾਰਵਾਈ ਬਿਲਕੁਲ ਹੀ ਜ਼ੀਰੋ ਹੈ ਜੀ। ਅਗਰ ਗਮਲਿਆਂ ਦੇ ਵਿੱਚ ਪਾਣੀ ਖੜਾ ਹੋਵੇ, ਕੂਲਰਾਂ ਦੇ ਵਿੱਚ ਪਾਣੀ ਖੜਾ ਹੋਵੇ ਜਾਂ ਅਦਰ ਕੋਈ ਬੱਠਲ ਬਾਲਟੀ ਦੇ ਵਿੱਚ ਪਾਣੀ ਖੜਾ ਹੋਵੇ, ਘਰਾਂ ਦੇ ਵਿੱਚ ਲੋਕ ਨਗਰ ਨਿਗਮ ਦੀ ਜਿਹੜੀ ਟੀਮ ਹੈ ਵੜ ਜਾਂਦੀ ਹੈਗੀ ਹੈ ਉਹ। ਉਸ ਤੋਂ ਬਾਅਦ ਫਰਲਾ ਕੱਟ ਕੇ ਹੱਥੇ ਫੜਾ ਦਿੰਦੀ ਹੈ। ਇੱਥੇ ਕੌਣ ਹੈ? ਇੱਥੇ ਕੌਣ ਹੈ? ਇੱਥੇ 2 ਮਹੀਨਿਆਂ ਤੋਂ ਅਸੀਂ ਤੰਗ ਹੋ ਰਹੇ ਹੈਗੇ।
ਕੌਂਸਲਰ ਨੂੰ ਚੁਣਿਆ ਜਾਂਦਾ ਡਾਕਟਰ ਸਾਹਿਬ, ਪਰ ਕੌਂਸਲਰ ਦੀ ਜਿਹੜੀ ਪਾਵਰ ਆ ਇਸ ਟਾਈਮ ਜਿਵੇਂ ਲੱਗਦਾ ਖਤਮ ਹੋ ਚੁੱਕੀ, ਕੀ ਕਾਰਨ ਮੰਨਦੇ ਹੋ?
ਕੌਂਸਲਰ ਦੇ ਵਿਚਾਰੇ ਬਹੁਤ ਜ਼ੋਰ ਲਾਉਂਦੇ ਆ। ਦੇਖੋ ਸੁਰੇਸ਼ ਚੌਹਾਨ ਜੀ ਹੈ, ਫੋਨ ਕਰੋ ਉਦੋਂ ਨਾਲ ਦੀਆਂ ਇੱਥੇ ਹਾਜ਼ਰ ਹੋ ਜਾਂਦੇ ਹੈਗੇ ਆ, ਪਰੰਤੂ ਅੱਗੇ ਸੁਣਵਾਈ ਨਹੀਂ ਹੈ ਉਹਨਾਂ ਦੀ।
ਕੀ ਕਾਰਨ ਮੰਨਦੇ ਹੋ ਕਿ ਇਸ ਜਿਹੜੇ ਕਾਂਗਰਸ ਦੇ ਐਮਸੀ ਜ਼ਿਆਦਾ ਨੇ, ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਲੱਗਦਾ ਗੈਪ ਨੂੰ ਲੈ ਕੇ ਕੰਮ ਰੁਕਿਆ ਜਾ
ਗੈਪ ਨੂੰ ਹੀ ਲੈ ਕੇ ਕੰਮ ਰੁਕਿਆ ਹੋਇਆ ਹੈਗਾ ਜੀ।
ਇਹ ਸਿਆਸਤ ਹੈ ਸਾਰੀ।
ਕੀ ਕੀ ਮੰਗ ਕਰਦੇ ਹੋ?
ਇਹ ਰਾਜਨੀਤੀ ਹੈ ਸਾਰੀ, ਕੀ ਕਹਿੰਦੇ ਰਾਜਨੀਤੀ ਖੇਡੀ ਜਾ ਰਹੀ ਹੈਗੀ ਹੈ, ਕੀ ਕਹਿੰਦੇ ਲੋਕਾਂ ਨੂੰ ਪਿਸਿਆ ਜਾ ਰਿਹਾ ਹੈਗਾ।
ਮੇਰਾ ਨਾਮ ਅਜੇ ਕੁਮਾਰ ਹੈ ਜੀ। ਆਵਾ ਬਸਤੀ ਗਲੀ ਨੰਬਰ 6 ਦੇ ਸਾਹਮਣੇ ਖੜਾ ਮੇਨ ਤੇ ਜੀ।
ਇਹ ਕੀ ਸਮੱਸਿਆ ਹੈ?
ਸਮੱਸਿਆ ਸੀਵਰ ਦੀ ਸਮੱਸਿਆ ਜੀ, 2 ਮਹੀਨੇ ਤੋਂ ਇਹ ਕੋਈ ਸੁਣਵਾਈ ਨਹੀਂ ਹੋ ਰਿਹਾ। ਜਿਹੜਾ ਤਰਵੇਨੀ ਦਾ ਮੈਨੇਜਰ ਹੈ, ਉਹਨੂੰ ਕਿਹਾ ਜਾਵੇ ਤੂੰ ਫੋਨ ਕਿਉਂ ਨਹੀਂ ਚੱਕਦਾ? ਸਾਡੇ ਫੋਨ 'ਚ ਕੀ ਦੱਸ ਕੇ ਤੇ ਉਹ ਪਏ ਆ, ਤੂੰ ਫੋਨ ਕਿਉਂ ਨਹੀਂ ਚੱਕਦਾ? 20 ਫੋਨ ਮਾਰੀਏ, 10 ਫੋਨ ਮਾਰੀਏ, ਫੋਨ ਤਾਂ ਚੱਕ। ਜਦੋਂ ਤੁਹਾਡਾ ਡਿਪਾਰਟਮੈਂਟ ਕਹਿੰਦਾ ਸਾਹਿਬ ਨਾਲ ਗੱਲ ਕਰੋ, ਸਾਹਿਬ ਫੋਨ ਕਿਉਂ ਨਹੀਂ ਚੱਕਦੇ? ਤਰਵੇਨੀ ਦਾ ਜਿਹੜਾ ਮੈਨੇਜਰ, ਉਹ ਪੁੱਛਿਆ ਜਾਵੇ ਤੂੰ ਫੋਨ ਕਿਉਂ ਨਹੀਂ ਚੱਕਦਾ? ਜੇ ਨਹੀਂ ਕੰਮ ਕਰਨਾ ਰਜਾਈਨ ਦੇ, ਕੋਈ ਹੋਰ ਬੰਦਾ ਆਵੇ।
ਨਗਰ ਨਿਗਮ ਵੱਲੋਂ ਵੀ ਕੋਈ
ਨਗਰ ਅਸੀਂ ਤਾਂ ਡਿਪਾਰਟਮੈਂਟ, ਸਿਵਲ ਡਿਪਾਰਟਮੈਂਟ ਨੂੰ ਕੰਪਲੇਂਟ ਕਰਦੇ ਵੀ ਸਾਡੀ ਆਹ ਕੰਪਲੇਂਟ ਹੈ। ਸਾਨੂੰ ਕੀ ਪਤਾ ਹੁਣ ਕਿਹੜਾ ਡਿਪਾਰਟਮੈਂਟ ਨੂੰ ਕਰੂਗਾ, ਕਿਹੜਾ ਨਹੀਂ ਕਰੂਗਾ। ਅਸੀਂ ਟੋਲ ਫ੍ਰੀ ਨੰਬਰ ਤੇ ਕੰਪਲੇਂਟ ਪਾ ਦਿੰਦੇ ਆ ਐਮਸੀ ਸਾਹਿਬ ਨੂੰ, ਕਹਿੰਦੇ ਐਮਸੀ ਸਾਹਿਬ ਬੜਾ ਬਹੁਤ ਜ਼ੋਰ ਲਾ ਰਹੇ ਆ, ਪਰ ਜੇ ਡਿਪਾਰਟਮੈਂਟ ਕਰੂ ਤਾਂ ਹੀ ਹੈ ਨਾ। ਐਮਸੀ ਇਕੱਲਾ ਵਿਚਾਰਾ ਕੀ ਕਰੇ?
ਫਿਰ ਸ਼ਹਿਰ 'ਚ ਐਮਐਲਏ ਵੀ ਹੁੰਦੇ ਨੇ, ਹੋਰ ਵੀ ਬਹੁਤ।
ਸਰ, ਐਮਐਲਏ ਜੇ ਆਊਗਾ ਸ਼ਹਿਰ 'ਚ ਗੇੜਾ ਮਾਰੂਗਾ, ਫੇਰ ਹੀ ਪਤਾ ਲੱਗੂ ਵੀ ਸਾਡਾ ਐਮਐਲਏ ਇਹ ਹੈ। ਜਿੱਤ ਕੇ ਅੱਲਾ ਕਮਰੇ 'ਚ ਬੈਠਾ, ਮੁੜ ਕੇ ਕਦੇ ਸ਼ਹਿਰ 'ਚ ਗੇੜਾ ਨਹੀਂ ਮਾਰਿਆ ਵੀ ਸਾਡੇ ਸ਼ਹਿਰ ਦਾ ਐਮਐਲਏ ਹੈ ਕਿਹੜਾ।
ਲੱਗਦਾ ਵੀ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਬਹੁਤ ਉਮੀਦਾਂ ਸੀ ਵੀ ਸੁਧਾਰ
ਨਹੀਂ, ਜਿੰਨਾ ਬੀਤਾ ਸੀ ਉਹਨੇ ਸਭ ਤੇ ਪਾਣੀ ਫਿਰ ਗਿਆ। ਜਿੰਨਾ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਵੀ ਸਰਕਾਰ ਸਾਡੇ ਘਰੇ ਆਊਗੀ, ਸਾਨੂੰ ਸਰਕਾਰ ਕੋਲ ਜਾਣਾ ਪੈਂਦਾ, ਹਫਤੇ ਅਫਸਰ ਸੀਟ ਤੇ ਨਹੀਂ ਮਿਲਦਾ।
ਇੱਕ ਸਿਹਤ ਵਿਭਾਗ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਦੋਂ ਘਰਾਂ 'ਚ ਹੁੰਦੇ ਆ, ਸੜਕਾਂ ਤੇ ਖੜਾ ਤੋਂ ਕਾਰਵਾਈ ਹੈ ਨਾ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਉਦੋਂ ਜਦੋਂ ਆਂਦੇ ਜੀ, ਕਿਸੇ ਘਰੇ 'ਚ ਪਾਣੀ ਮਿਲ ਗਿਆ, ਕੂਲਰ 'ਚ, ਕਿਤੇ ਫ੍ਰਿਜ 'ਚ ਪਾਣੀ ਮਿਲ ਗਿਆ, ਉਹਨੂੰ ਜੁਰਮਾਨਾ ਕਰ ਦਿੰਦੇ ਆ। ਜਿਹੜਾ ਸੜਕ ਤੇ ਪਾਣੀ ਖੜਾ, ਉਹ ਜੁਰਮਾਨਾ ਅਸੀਂ ਕਮੇਟੀ ਨੂੰ ਪਾਈਏ? ਉਹ ਵੀ ਆਪਦੇ ਮਨ ਮੰਨਣ, ਸਾਡੀ ਗਲਤੀ ਹੈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜਲਦ ਤੋਂ ਜਲਦ ਸਾਡਾ ਸੁਧਾਰ ਕੀਤਾ ਜਾਵੇ।